Khabar Sangrur ਦੇ ਲਹਿਰਾਗਾਗਾ ਤੋਂ ਹੈ, ਜਿੱਥੇ ਕਿ ਪਿਛਲੇ ਤਿੰਨ ਦਿਨਾਂ ਤੋਂ ਹੋ ਰਹੀ ਭਾਰੀ ਬਰਸਾਤ ਦੇ ਕਾਰਨ ਲਹਿਰਾਗਾਗਾ ਦਾ ਅੰਡਰਬਰਿਜ ਪੂਰੀ ਤਰ੍ਹਾਂ ਪਾਣੀ ਨਾਲ ਭਰ ਗਿਆ ਹੈ। ਉੱਥੇ ਹੀ ਇਸ ਬ੍ਰਿਜ ਦੇ ਨੇੜੇ ਦੇ ਮੁਹੱਲਿਆਂ ਵਿੱਚ ਵੀ ਪਾਣੀ ਜਮ੍ਹਾਂ ਹੋ ਗਿਆ ਹੈ। ਲੋਕਾਂ ਨੂੰ ਆਉਣ ਜਾਣ ਵਿੱਚ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਲੋਕਾਂ ਦਾ ਕਹਿਣਾ ਹੈ ਕਿ ਲਗਾਤਾਰ ਹੋ ਰਹੀ ਬਾਰਿਸ਼ ਉਹਨਾਂ ਲਈ ਮੁਸੀਬਤ ਬਣ ਕੇ ਆਈ ਹੈ। ਪਾਣੀ ਦਾ ਸਹੀ ਨਿਕਾਸ ਨਾ ਹੋਣ ਦੇ ਚੱਲਦੇ ਜਿੱਥੇ ਅੰਡਰਬਰਿਜ ਬੁਰੀ ਤਰ੍ਹਾਂ ਭਰ ਗਿਆ ਹੈ ਅਤੇ ਸੜਕਾਂ ਬੰਦ ਹੋ ਗਈਆਂ ਹਨ, ਉੱਥੇ ਹੀ ਉਹਨਾਂ ਦੇ ਘਰਾਂ ਵਿੱਚ ਵੀ ਪਾਣੀ ਜਮ੍ਹਾਂ ਹੋਣ ਲੱਗ ਗਿਆ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਹੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਜੇਕਰ ਪਾਣੀ ਇਸੇ ਤਰ੍ਹਾਂ ਹੀ ਜਮ੍ਹਾਂ ਹੁੰਦਾ ਰਿਹਾ ਤਾਂ ਉਹਨਾਂ ਦੇ ਘਰਾਂ ਦਾ ਵੀ ਨੁਕਸਾਨ ਹੋ ਸਕਦਾ ਹੈ।
ਵਾਰਡ ਨੰਬਰ ਹੈ ਜੀ ਇਹ ਵਾਰਡ ਤੇ ਧੀਆਂ ਵਾਲੀ ਬਸਤੀ। ਇਹ ਸਾਰੇ ਘਰ ਕਿੰਨੇ ਮਕਾਨ ਸਾਰੇ 'ਚ ਪਾਣੀ ਆ ਰਿਹਾ। ਜਵਾਕ ਵੀ ਅਸੀਂ ਮੰਜੇ ਦੇ ਤਾਹਾਂ ਕਰਕੇ ਬਿਠਾਏ ਹੋਏ ਨੇ, ਇੰਨਾ ਇੰਨਾ ਪਾਣੀ ਚੜ੍ਹ ਰਿਹਾ।
ਹੂੰ
ਕੱਪੜੇ ਸਾਡੇ ਬੁਰਾ ਹਾਲ ਹੋ ਰਿਹਾ, ਰੋਟੀ ਪਕਾਉਣ ਨੂੰ ਜਗ੍ਹਾ ਵੀ ਨਹੀਂ ਰਹੀ। ਸਾਡਾ ਕੋਈ ਹੱਲ ਹੋਣਾ ਚਾਹੀਦਾ ਜੀ।
ਇਹ ਪਾਣੀ ਦੀ ਆਉਣ ਦੀ, ਇੰਨਾ ਪਾਣੀ ਖੜਾ ਹੋਣ ਦਾ ਕਾਰਨ ਕੀ ਹੈ?
ਇਹ ਕਾਰਨ ਜੀ ਆ ਕਿਹੜਾ ਪੁਲ ਆ, ਆਹ ਪੁਲ ਪਿਆ, ਇਹ ਪੁਲ ਦਾ ਪਾਣੀ ਸਾਰਾ ਰੇਲਵੇ 'ਚ ਆ, ਉੱਥੋਂ ਆਉਂਦਾ ਸਾਰਾ ਰੇਲਵੇ ਛੱਡਿਆ ਹੋਇਆ ਪਹਿਲਾਂ ਐਵੇਂ ਜੋਕਰ ਖੱਪੀ ਜਾਂਦਾ ਪਾਣੀ।
ਅੰਡਰਬ੍ਰਿਜ।
ਉਦੋਂ ਬਾਅਦ ਬਰਸਾਤਾਂ ਹੋ ਗਈਆਂ, ਬਰਸਾਤਾਂ ਕਰਕੇ ਪਾਣੀ ਵੱਧ ਗਿਆ, ਵੱਧ ਗਿਆ ਚਾਰ ਉਧਰੋਂ ਵੀ ਇਧਰੋਂ ਬੀਹੀ ਦਾ ਪਾਣੀ, ਉਧਰੋਂ ਰੇਲਵੇ ਦਾ ਪਾਣੀ, ਸਾਰੇ ਦੋ ਹੀ ਅੱਗਾ ਹਣ ਤੱਕ ਘੇਰ ਲਿਆ ਜੀ ਵਿਚਾਲੇ। ਸਾਡਾ ਬਹੁਤ ਬੁਰਾ ਹਾਲ ਹੋ ਰਿਹਾ। ਵੀ ਇਹਦਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ। ਪਾਣੀ ਦਾ ਕਿਧਰੇ ਨਿਕਲੇ ਸਾਡੇ ਬੱਚੇ ਤਾਂ ਅਸੀਂ ਤਾਂ ਬਾਹਰ ਵੀ ਨਿਕਲਣ ਯੋਗ ਨਹੀਂ ਹੈ।
ਜੀ ਬਹੁਤ ਬੜਾ ਨੁਕਸਾਨ ਹੋ ਰਿਹਾ ਜੀ, ਸਾਡੇ ਘਰਾਂ ਦਾ ਬੁਰਾ ਹਾਲ ਹੈਗਾ ਜੀ, ਕੋਈ ਇਹਦੇ ਸਮਦਾਦ ਨਹੀਂ ਹੈਗਾ।
ਹੂੰ
ਰਫੂਜੀ ਕਲੋਨੀ ਵਾਰਡ ਨੰਬਰ ਚੌਦਾਂ ਚ।
ਹੂੰ
ਹਾਂਜੀ, ਬੁਰਾ ਹਾਲ ਹੈਗਾ, ਦੇਖੋ ਖੁਦ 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 ਦੇਖ ਸਕਦੇ ਹੋ, ਪਾਣੀ ਦਾ ਬਹੁਤ ਬੁਰਾ ਹਾਲ।
ਹੂੰ ਫਿਰ ਘਰਾਂ 'ਚ ਪਾਣੀ ਰੋਕਣ ਵਾਸਤੇ ਤੁਸੀਂ ਕੀ ਕਰ ਰਹੇ ਹੋ?
ਜੀ ਇਹ ਤਾਂ ਬਥੇਰੇ ਕਿ ਮੈਂ ਰੋਕਣ ਵਾਸਤੇ ਕਹਿੰਦੇ ਆ ਜੀ, ਪਰ ਨਹੀਂ ਪਾਣੀ ਰੁ- ਰੁਕ ਰਿਹਾ ਰੁਕ ਰਿਹਾ ਇੱਥੇ ਬੁਰਾ ਹਾਲ ਹੋ ਰਿਹਾ ਹੈਗਾ, ਤੁਸੀਂ ਆਪ ਖੁਦ ਦੇਖ ਸਕਦੇ ਹੋ।
ਚੌਦਾਂ ਵਾਰਡ ਨੰਬਰ ਬਸ।
ਮੀਟਰ ਵੀ ਡੁੱਬਣ ਵਾਲੇ ਹੋ ਰਹੇ ਜੀ ਸਾਡੇ। ਇਹ ਸਾਰੇ ਬਿਜਲੀ ਵਾਲੇ ਮੀਟਰਾਂ ਨੂੰ ਵੀ ਕਰੰਟ ਲੱਗਣ ਦਾ ਵੀ ਡਰ ਆ।
ਬਿਜਲੀ ਵਾਲੇ। ਹਾਂ
ਬਾਕੀ ਸਾਰਾ ਕਾਠ ਪੁਲ ਸਾਰਾ ਸਾਡਾ ਡੁੱਬਿਆ ਪਿਆ ਇੱਧਰ ਤੁਰ ਕੇ ਬੀਹੀ ਸਾਰੀ ਆਲੇ ਦੁਆਲੇ ਸਾਰੀਆਂ ਸਾਈਡਾਂ ਪਾਣੀ ਨਾਲ ਬਲੌਕ ਹੋਈਆਂ ਪਈਆਂ ਨੇ।
ਹੂੰ ਹੂੰ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ? ਘਰਾਂ 'ਚ ਵੀ ਪਾਣੀ ਗਿਆ ਤੁਹਾਡੇ?
ਘਰਾਂ 'ਚ ਵੀ ਪਾਣੀ ਵੜਿਆ ਫਿਰਦਾ ਗਾ, ਮੀਟਰਾਂ ਦੇ ਵੀ ਡਰ ਹੋ ਰਿਹਾ ਕਿਤੇ ਕਰੰਟ ਲੱਗ ਜੇ ਕਿਸੇ ਨੂੰ। ਤੁਸੀਂ ਕਰੰਟ ਵਾਸਤੇ ਵੀ ਸੈਟਿੰਗ ਕਰੋ ਜੀ।
ਗੱਡੀ ਫਸੀ ਹੋਈ ਹੈ ਜੀ ਪਰਸੋਂ ਦੀ, ਜਿਹਦੇ ਚਾਰ ਬੰਦੇ ਸੀਗੇ, ਉਹ ਸੀਸੇ ਭੰਨ ਕੇ ਨਿਕਲ ਗਏ। ਹਾਲਾਤ ਇੰਨੇ ਮਾੜੇ ਨੇ ਲਹਿਰੇ ਦੇ। ਇੱਥੋਂ ਦਾ ਮੰਤਰੀ ਆਪਣਾ ਸਾਲ ਜਦੋਂ ਮੰਤਰੀ, ਉਹ ਵੀ ਨੀ ਕੋਈ ਇਹਦਾ ਵਿਕਾਸ ਦਾ ਕਰ ਰਿਹਾ। ਬੀਬੀ ਭੱਠਲ ਜੀ ਵੀ ਰਹਿ ਗਏ ਪਹਿਲਾਂ, ਉਹਨਾਂ ਨੇ ਕਿਸੇ ਨੇ ਕੋਈ ਨੇ ਕੋਈ ਹੱਲ ਕਰਿਆ ਇਹਦਾ। ਅੱਜ ਤਾਂ ਸਰਕਾਰ ਨੂੰ ਇਹੀ ਚਾਹੁੰਦੇ ਵੀ ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਹੈ। ਇੱਧਰ ਗਰੀਬਾਂ ਦੀ ਬਸਤੀ ਹੈ ਜੀ, ਉਹ ਵੀ ਡੁੱਬੀ ਪਈ ਹੈ। ਉਹ ਸਾਰੇ ਘਰ ਤਿੜੇ ਪਏ ਨੇ ਜੀ, ਪੁਰਾਣੇ ਘਰ ਨੇ, ਐ ਨਹੀਂ ਪਤਾ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਇੱਥੇ। ਹੁਣ ਤਾਂ ਬਹੁਤ ਹਾਲਤ ਮਾੜੇ ਨੇ ਜੀ ਸਾਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ, ਹਰਿਆਣਾ, ਯੂਪੀ, ਹਿਮਾਚਲ, ਸਾਰਾ ਮਾੜਾ ਹੀ ਹਾਲ ਹੈ ਇਸ ਟਾਈਮ, ਕੋਈ ਉਹ ਨਹੀਂ ਜੀ।
ਰਾਤ ਨੂੰ ਅੱਜ ਤੀਜਾ ਦਿਨ ਹੈ। ਪਰਸੋਂ ਇੱਥੇ ਮਤਲਬ ਬੰਦੇ ਲੰਘਣ ਲੱਗੇ, ਚਾਰ ਮੁੰਡੇ ਤੇ ਉਹ ਗੱਡੀ 'ਚ ਸਵਿਫਟ ਡਿਜ਼ਾਇਰ, ਉਹ ਪਤਾ ਨਹੀਂ ਗੱਡੀ ਜਾ ਕੇ ਬੰਦ ਹੋ ਗਈ।
ਹੂੰ ਹੂੰ ਹੂੰ
ਉਹ ਨਿਕਲੇ ਵਿੱਚ, ਨਾਲ ਉਹਨਾਂ ਕੋਲ ਚਾਲੀ ਹਜ਼ਾਰ ਰੁਪਈਆ ਵੀ ਸੀ, ਉਹ ਕੱਢ ਕੇ ਸ਼ੀਸ਼ੇ ਸੂਸ਼ੇ ਤੋੜ ਕੇ ਲੰਘੇ।
ਹੂੰ।
ਇਹ ਹਾਲਾਤ ਨੇ ਬਹੁਤ ਮਾੜੇ ਨੇ। ਦੇਖੋ ਤੁਸੀਂ, ਇਹ ਭਾਖੜਾ ਲੱਗਦੀ ਹੈ ਜਾਂ ਅੰਡਰਬਰਿਜ ਹੈ?
ਗ-
ਭਾਖੜਾ ਵਾਂਗੂ ਪਾਣੀ ਜਾ ਰਿਹਾ। ਇੱਧਰ ਲੋਕ ਕੁੱਲੀਆਂ ਵਾਲੇ ਸਾਰੇ ਡੁੱਬੇ ਬੈਠੇ ਨੇ।
ਗੱਡੀ ਵਿੱਚ ਹੈ?
ਗੱਡੀ ਵਿੱਚ ਹੈ।
ਪਿੰਡਾਂ 'ਚ ਕੀ ਹਾਲਾਤ ਨੇ?
ਪਿੰਡਾਂ 'ਚ ਵੀ ਮਾ- ਮਾੜੇ ਹਾਲ।
ਖੇਤਾਂ ਦੇ ਵਿੱਚ ਪਾਣੀ ਪੂਣੀ?
ਖੇਤਾਂ 'ਚ ਪਾਣੀ ਭਰ ਗਿਆ।